ਪਹਿਲਾਂ ਤਾਂ ਉਹ ਗੰਦ ਨੂੰ ਸਿਕਿਉਰਿਟੀ ਦਿੱਤੀ, ਗੰਦ ਵੱਜਦਾ ਹੈ, ਇੱਕ ਖੋੜਾ ਵੱਜਦਾ, ਉਹਨਾਂ ਨੂੰ ਸਿਕਿਉਰਿਟੀ ਦਿੱਤੀ। ਇਹ ਕਿੰਨੇ ਬੰਦਿਆਂ ਨੂੰ ਸਿਕਿਉਰਿਟੀ ਦਿੱਤੀ। ਜਦੋਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ, ਉਸ ਤੋਂ ਬਾਅਦ ਉਹ ਜ਼ਿਆਦਾ ਗੰਦ ਪਾਉਂਦੇ ਆ। ਉਹ ਸਿਕਿਉਰਿਟੀ ਲੈ ਕੇ ਸਰਕਾਰੀ ਬੰਦੇ ਨਾਲ ਜਦੋਂ ਦੋ ਖੜੇ ਹੋਣ ਤੇ ਤੁਸੀਂ ਹੋਰ ਗੰਦੀਆਂ ਵੀਡੀਓ ਪਾਓ ਹਨਾ, ਵੀ ਹੋਰ ਲੋਕਾਂ ਨੂੰ।
ਜੀ ਸਰ।
ਥੋੜਾ ਜਿਹਾ ਮਸਾਲਾ ਹੋਰ ਲਾ ਦਿਆਂਗੇ ਜੀ।
ਹਾਂ ਹਾਂ, ਬੜੀ ਬੜੀ ਤੁਹਾਡੀ ਚ- ਭੱਦਰਕਾਰੀ ਵਾਲੀ ਗੱਲ ਹੈ ਬਹੁਤ।
ਕਮਿਸ਼ਨ ਤੁਹਾਨੂੰ ਵੀ ਦੇਵਾਂਗੇ ਜੀ ਫੁੱਲ।
ਮੈਨੂੰ ਕਾਹਦਾ ਕਮਿਸ਼ਨ? ਚੁੱਪ ਕਰ ਬੈਠ। ਕਮਿਸ਼ਨ ਦਿਓਗੇ ਤੁਸੀਂ ਮੈਨੂੰ? ਮੈਨੂੰ ਵਿਕਾਊ ਸਮਝਦੇ ਨਹੀਂ? ਅਰੇ ਤੁਸੀਂ ਗੰਦ ਪਾਇਆ ਤੁਸੀਂ ਜਿੰਨਾ, ਹੁਣ ਕਿਵੇਂ ਭੱਜਦੇ ਆ? ਆਹ ਕੌਣ ਆਏ ਬੈਠੇ ਆ?
ਉੱਠ ਖੜ, ਉੱਠ ਖੜ ਹੁਣ।
ਅੱਛਾ, ਉਹ ਤੁਸੀਂ ਕਿੱਧਰ ਆਏ ਫਿਰਦੇ ਆ?
ਸਤਿ ਸ੍ਰੀ ਅਕਾਲ ਜੀ ਸਾਹਿਬ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਥੱਲੇ ਕਾਹਤੋਂ ਬੈਠੇ ਆ ਤੁਸੀਂ, ਆਇਆ ਦੱਸੋ ਮੈਨੂੰ।
ਹੋਰ ਠੀਕ? ਇਹ ਡਰ ਲੱਗਦਾ ਜੀ,
ਡਰ ਲੱਗਦਾ ਜੀ ਹੁਣ ਤਾਂ।
ਡਰ ਲੱਗਦਾ ਫਿਰ ਥਾਣੇ ਜਾਈਦਾ ਹੁੰਦਾ ਯਾਰ, ਤੁਸੀਂ ਘਰੇ ਆਏ ਬੈਠੇ ਆ, ਕੀ ਗੱਲ ਹੈ?
ਘਰੇ।
ਅਸੀਂ ਤੁਹਾਨੂੰ ਮਿਲਣ ਆਏ ਸੀਗੇ ਜੀ।
ਹੈਂ, ਮੈਨੂੰ ਕਾਹਦੇ ਹੱਥੇ ਮਿਲਣਾ? ਸੋਨੂੰ ਮਿਲਣਾ ਉੱਥੇ ਤਾਂ ਹੁਣ ਬਹੁਤ ਤੁਰੇ ਫਿਰਦੇ ਆ।
ਸਾਹਿਬ ਜੀ ਬਹਿ ਗਏ ਇੱਥੇ ਜੀ?
ਬਹਿ ਜਾਓ, ਕੋਈ ਨਹੀਂ, ਬਹਿ ਜਾਓ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ, ਵਧੀਆ। ਕਿਵੇਂ ਫਿਰ ਚੱਲਦੀਆਂ ਵੀਡੀਓ ਵੂਡੀਓ?
ਨਹੀਂ ਜੀ, ਹੁਣ ਤਾਂ ਬੰਦ ਹੋ ਗਿਆ ਜੀ।
ਹੈਂ, ਬੰਦ ਹੋ ਗਈਆਂ?
ਹਾਂਜੀ।
ਚੰਗੀ ਗੱਲ ਆ ਵੈਸੇ, ਬਹੁਤ ਗੰਦ ਪਾਇਆ ਸੀ ਤੁਸੀਂ।
ਨਹੀਂ ਜੀ,
ਹੈਂ ਪਤੰਦਰੋਂ, ਨੌਜਵਾਨ ਪੀੜ੍ਹੀ ਹੈ ਜਿਹੜੀ,
ਨਹੀਂ।
ਹੁਣ ਹੀ ਤਾਂ ਸਾਨੂੰ ਸੋ
ਉਹਨੂੰ ਜਮਾਂ ਖਰਾਬ ਕਰੀ ਜਾਂਦੇ ਤੁਸੀਂ। ਇੰਨਾ ਗੰਦ ਪਾਇਆ ਤੁਸੀਂ, ਕੀ ਕੁਛ ਕਰਦੇ ਸੀ, ਕਿੰਨਾ ਗੰਦ ਬੋਲਦੇ ਸੀ ਤੁਸੀਂ, ਕਿੰਨੀਆਂ ਗਾਲਾਂ ਕੱਢਦੇ ਸੀ। ਕੋਈ ਕੰਸੈਪਟ ਚੰਗੇ ਵੀਡੀਓ ਵੀ ਪਾ ਕੇ ਆਪਾਂ ਲੋਕਾਂ ਨੂੰ ਸਮਝਾ ਸਕਦੇ ਹਾਂ, ਕੋਈ ਸਿੱਧਾ ਮੈਸੇਜ ਵੀ ਦੇ ਸਕਦੇ ਹਾਂ। ਤੁਸੀਂ ਤਾਂ ਬਹੁਤ ਗਲਤ ਕੀਤਾ ਯਾਰ, ਥੋੜ੍ਹੀ ਬਹੁਤ ਅੱਤ ਚੱਕੀ ਵੀ ਸੀ ਤੁਸੀਂ। ਮੈਂ ਤਾਂ ਨਾ ਚੰਗਾ ਹੋਇਆ ਜਿਹੜਾ ਉਹ ਜਿਹੜਾ ਕੁੜੀ ਨੂੰ ਵੀ ਮਾਰਤਾ, ਚੰਗੀ ਗੱਲ ਕੀਤੀ ਸਿੰਘ ਨੇ।
ਨਹੀਂ ਨਹੀਂ, ਸਵਾਦ ਜਿਹਾ ਤਾਂ ਹੁਣ ਹੀ ਆਉਣ ਲੱਗਿਆ ਸੀਗਾ ਜੀ, ਕੰਮ ਭੈੜਾ ਹੀ ਹੋ ਗਿਆ ਜੀ।
ਪੀੜ੍ਹੀ ਆਪ ਵੀ ਗਈ ਹੈ।
ਹੁਣ ਫਿਰ ਸਵਾਦ ਦੂਜੋਂ ਵੀ ਆ ਜਾਂਦਾ ਨਾ, ਹੁਣ ਸਵਾਦ ਹੋਰ ਵੀ ਮਿਲ ਜਾਂਦੇ ਆ।
ਤਾਂ ਹੀ ਡਰੇ ਆ ਜੀ, ਤਿੰਨ ਚਾਰ ਦਿਨ ਹੋ ਗਏ ਰੋਟੀ ਵੀ ਨਹੀਂ ਖਾਧੀ ਅਸੀਂ ਤਾਂ ਜੀ,
ਹੂੰ
ਸਾਨੂੰ ਤਾਂ ਰੋਟੀ ਵੀ ਜ਼ਹਿਰ ਵਰਗੀ ਲੱਗਦੀ।
ਨਾ ਕਿਤੇ ਪਾਣੀ ਪੀਤਾ ਜੀ।
ਤੇਰਾ ਨਾਂ ਕੀ ਸੀ? ਮੰਦ ਸਿੰਘ। ਇਹ ਮੰਦ ਸਿੰਘ ਤੇ ਕੰਤ ਸਿੰਘ ਇਹ ਹੈ ਨਾ।
ਹਾਂਜੀ ਹਾਂ, ਐ ਹਾਂਜੀ ਹਾਂਜੀ ਸਰ ਜੀ, ਹਾਂਜੀ।
ਨਹੀਂ ਤੇ ਗੱਲ ਸੁਣੋ, ਜਦੋਂ ਹੁਣ ਤੁਸੀਂ ਉਧਰੋਂ ਬਾਹਰੋਂ ਆਏ ਆ ਤੇ ਤੁਹਾਨੂੰ ਗਨਮੈਨ ਨਹੀਂ ਰੋਕਿਆ ਤੁਹਾਨੂੰ? ਤੁਸੀਂ ਸਿੱਧੇ ਘਰੇ ਵੜ ਗਏ ਸਾਡੇ।
ਗੰਨਮੈਨ ਤਾਂ ਸਾਡਾ ਫੈਨ ਆ ਜੀ, ਉਹਨੇ ਤਾਂ ਫੋਟੋ ਖਿਚਾਈ ਹੈ ਸਾਡੇ ਨਾਲ।
ਉਹ ਉਹਨੇ ਤਾਂ ਸਾਡੇ ਨਾਲ ਫੋਟੋ ਖਿਚਾਈ, ਕਹਿੰਦਾ ਜਾ ਕੇ ਬੈਠੋ। ਉਹਨੇ ਤਾਂ ਕੁਰਸੀ ਤੇ ਕਿਹਾ ਸੀ, ਅਸੀਂ ਪਿੱਛੇ ਬਹਿ ਗਏ ਜੀ।
ਜਾਣੀ ਕਿ ਸਾਡੇ ਗਨਮੈਨ ਵੀ ਤੁਹਾਡੇ ਫੈਨ ਹੋਏ ਫਿਰਦੇ ਆ। ਹੈਂ, ਬਹੁਤ ਮਾੜੀ ਗੱਲ ਆ ਫਿਰ।
ਹਾਂਜੀ।
ਹੈਂ,
ਨਹੀਂ ਉਹ ਤਾਂ ਚਲੋ ਜੀ, ਹੁਣ ਤਾਂ ਜੀ ਬਸ ਡਰੇ ਪਏ ਆ ਜੀ। ਦਾ ਇਹ ਤਾਂ ਵੀਡੀਓ ਨਹੀਂ ਬਣਾਈ ਜੀ, ਪੰਜ ਛੇ ਦਿਨ ਹੋ ਗਏ ਜੀ।
ਸਾਹਿਬ ਦਾ ਫੋਨ ਆ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜਨਾਬ। ਹਾਂਜੀ, ਹਾਂ, ਅੱਜ ਉਹ ਦੋ ਚਿੱਟੇ ਵਾਲਿਆਂ ਦੇ ਘਰ ਢਾਉਣੇ ਸੀ, ਆਂਦੇ ਫੜਿਆ ਗਿਆ ਉਹਨਾਂ ਤੋਂ ਪਹਿਲਾਂ ਵੀ ਕੇਸ ਕੂਸ ਚੱਲਦੇ ਉਹਨਾਂ ਦੇ, ਪੰਜ ਛੇ ਛੇ ਪਰਚੇ ਆ ਉਹਨਾਂ ਦੇ ਤੇ ਦਿੱਤੇ ਜੀ। ਹਾਂਜੀ ਹਾਂ, ਗਈ ਹੈ ਫੋਰਸ ਭੇਜਤੀ, ਜੇਸੀਬੀ ਆਉਣ ਵਾਲੀ ਹੈ। ਮੈਂ ਉੱਥੋਂ ਹੀ ਆਇਆ, ਮੈਂ ਥੋੜ੍ਹਾ ਜਿਹਾ ਘਰੇ ਆਇਆ ਸੀ, ਕੋਈ ਕਾਗਜ਼ ਪੱਤਰ ਜਿਹੇ ਲੈਣੇ ਸੀ ਅਤੇ ਉਹ ਕੋਈ ਗੱਲ ਨਹੀਂ, ਉਹ ਜਾਂਦੇ ਆ ਅਤੇ ਮੈਂ ਜਾਂਦਾ ਉੱਥੇ ਜੀ, ਕੋਈ ਗੱਲ ਨਹੀਂ। ਹਾਂ, ਉਹ ਦੋਵਾਂ ਦੋਵਾਂ ਦੇ ਘਰ ਢਾਉਣੇ ਆ। ਠੀਕ ਹੈ ਜੀ, ਠੀਕ ਹੈ। ਆ ਵੇਖ ਲਾ, ਜਿਹੜੇ ਨਸ਼ੇ ਵਾਲਿਆਂ ਦੇ ਘਰ ਢਹਿਣ ਲੱਗ ਗਏ ਅਤੇ ਮੈਨੂੰ ਐਂ ਲੱਗਦਾ ਵੀ ਜਿਹੜਾ ਤੁਹਾਡੇ ਵੀ ਘਰ ਢਹਿਣਗੇ, ਜੇ ਆਹੀ ਹਾਲ ਤੁਹਾਡਾ ਰਿਹਾ ਨਾ, ਤੁਹਾਡੇ ਬਹੁਤ ਤੁਹਾਡੇ ਵੀ ਘਰ ਢਹਿਣਗੇ ਮੇਰੇ ਖਿਆਲ ਦੇ ਵਿੱਚ।
ਨਹੀਂ ਜੀ, ਘਰ ਨਹੀਂ, ਉਹ ਨਹੀਂ ਜੀ, ਘਰ ਤਾਂ ਜੀ ਗਰੀਬਾਂ ਦੇ ਢਹੀ ਜਾਂਦੇ ਆ ਜੀ।
ਹਾਂਜੀ।
ਜਿਹੜੇ ਜਿਹੜੇ ਮੋਢੀ ਬੰਦੇ ਆ, ਨਸ਼ਾ ਵੇਚਦੇ ਆ, ਵੱਡੇ ਲੈਵਲ ਦੇ ਬੰਦੇ ਆ, ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਜੀ।
ਉਹ ਨਹੀਂ, ਸਾਰਿਆਂ ਦਾ ਹੀ ਸਾਰਾ ਕੁਛ ਹੀ ਹੱਲ ਹੋਊਗਾ।
ਉਹਨਾਂ ਦੀਆਂ ਤਾਂ ਤਿੰਨ ਤਿੰਨ ਮੰਜ਼ਲੀਆਂ ਖੜੀਆਂ ਜੀ।
ਹੁਣ ਤੁਸੀਂ ਕੀ ਚਾਹੁੰਦੇ ਆ, ਤੁਸੀਂ ਕਿਵੇਂ ਆਏ ਆ?
ਨਹੀਂ ਜੀ,
ਪਹਿਲਾਂ ਆਪ ਮੁੱਦੇ ਦੀ ਗੱਲ ਕਰੋ, ਤੁਹਾਡਾ ਕੀ
ਅਸੀਂ
ਅਸੀਂ ਤਾਂ ਤੁਹਾਡੇ ਤੋਂ ਡਰਦੇ ਹਾਂ।
ਮੈਟਰ ਹੈ?
ਅਸੀਂ ਤਾਂ ਡਰਦੇ ਆਂ ਜੀ, ਸਾਨੂੰ ਸਿਕਿਉਰਿਟੀ ਚਾਹੀਦੀ ਹੈ।
ਤੇ ਉਦੋਂ ਤਾਂ ਤੁਸੀਂ ਹੀਰੋ ਬਣਦੇ ਸੀ ਤੇ ਹੁਣ ਤੁਸੀਂ ਹੈਰੋਂ ਤੋਂ ਡਰੀ ਜਾਂਦੇ ਆ।
ਨਹੀਂ ਨਹੀਂ,
ਹੈਂ,
ਨਹੀਂ ਜੀ, ਹੈ ਹੈ
ਹੈਰੋਂ ਹੁਣ ਤਾਂ ਜੀ ਸਾਨੂੰ ਜ਼ਹਿਰੋਂ ਲੱਗਦਾ ਜੀ।
ਜ਼ਹਿਰੋਂ ਕਿਉਂ ਲੱਗਦਾ?
ਹੈਰੋਂ ਤੋਂ ਤਾਂ ਹੈਰੋਂ ਤੋਂ ਤਾਂ
ਚੰਗਾ ਕੰਮ ਕੀਤਾ
ਨਹੀਂ ਜੀ।
ਅੱਗੇ।
ਮੈਂ ਤਾਂ ਨਾ ਵਧੀਆ ਗੱਲ ਹੈ, ਮੈਂ ਤਾਂ ਨਾ ਜਿਹੜਾ ਪ੍ਰਸ਼ਾਸਨ ਕੋਈ ਨਹੀਂ ਕੰਮ ਕਰ ਸਕਦਾ ਤਾਂ ਚੰਗੀ ਗੱਲ ਹੈ, ਜੇ ਕੋਈ ਬੰਦਾ ਕਰ ਰਿਹਾ ਤਾਂ ਸਮਾਂ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ। ਤੁਸੀਂ ਗੱਲ ਸੁਣੋ ਮਹੰਤ ਸਿੰਘ, ਕੱਲ੍ਹ ਪਰਸੋਂ ਮੈਂ ਤੇਰੀ ਵੀਡੀਓ ਵੇਖੀ, ਤੂੰ ਤਾਂ ਮਾਫੀ ਮੰਗੀ ਜਾਂਦਾ ਸੀ।
ਹਾਂਜੀ।
ਫਿਰ
ਨਹੀਂ ਜੀ,
ਮਾਫੀ ਤਾਂ ਜੀ
ਜਦੋਂ ਤੁਸੀਂ ਮਾਫੀ ਮੰਗ ਲਏ ਫਿਰ ਤੁਹਾਨੂੰ ਕੀ ਲੋੜ ਆ ਕਾਹੇ ਦੀ?
ਮਾਫੀ ਮੰਗ ਕੇ ਮਾਫੀ ਮੰਗ ਕੇ ਕੰਮ ਜਿਹਾ ਖੜ ਗਿਆ ਜੀ।
ਮਾਫੀ ਤਾਂ ਜੀ ਦੁਨੀਆ ਤੋਂ ਮੰਗੀ, ਤੁਹਾਡੇ ਤੋਂ ਮਾਫੀ ਤਾਂ ਹੁਣ ਮੰਗਣ ਆਏ।
ਅੱਛਾ, ਇਹ ਇਹਦਾ ਮਤਲਬ ਤੁਸੀਂ ਕੰਮ ਚਲਾਉਣਾ ਚਾਹੁੰਦੇ ਆ ਹਜੇ?
ਜੇ
ਹਜੇ ਇਹੀ ਕੁਛ ਕਰੋਗੇ ਤੁਸੀਂ?
ਹਾਂ ਜੀ, ਨਹੀਂ ਜੀ, ਫਿਰ ਇਦੋਂ ਥੋੜ੍ਹੀਆਂ ਗੰਦੀਆਂ ਵੀਡੀਓ ਪਾਇਆ ਕਰਾਂਗੇ ਜੀ,
ਨਹੀਂ, ਕੰਮ
ਇਹ ਤੋਂ ਵੀ ਗੰਦੀਆਂ ਪਾਓਗੇ ਤੁਸੀਂ?
ਫੇਰ ਹੀ ਕੰਮ ਚੱਲੂਗਾ ਜੀ।
ਸਪੋਰਟ ਚਾਹੀਦੀ ਹੈ ਸਾਨੂੰ, ਸਪੋਰਟ।
ਉਹ ਸ਼ਰਮ ਮੰਨੋ ਤੁਸੀਂ, ਸ਼ਰਮ ਮੰਨੋ। ਹੁਣ ਤੁਹਾਡੇ ਵਰਗਿਆਂ ਵਾਸਤੇ ਸਿਕਿਉਰਟੀਆਂ ਦਿੰਦੇ ਫਿਰ ਗਏ, ਜੇ ਸਰਕਾਰ ਸੋਨੂੰ ਸਿਕਿਉਰਟੀ ਦੇਈ ਜਾਵੇ ਫਿਰ ਤਾਂ ਸਰ ਗਿਆ। ਜਿਹੜੇ ਇੰਨੇ ਗੈਂਗਸਟਰ ਤੇ ਜਿਹੜਾ ਇੰਨੀਆਂ ਚੋਰੀਆਂ ਚੱਕੇ ਹੋ ਜਾਂਦੀਆਂ, ਲੁੱਟਾਂ ਖੋਹਾਂ ਹੋ ਜਾਂਦੀਆਂ, ਹੈਂ, ਜਿਹੜਾ ਕੋਈ ਚਿੱਟੇ ਵਾਲੇ ਤੁਰੇ ਫਿਰਦੇ ਆ, ਸਾਰੀ ਪੰਜਾਬ ਦਾ ਤਾਂ ਬੁਰਾ ਹਾਲ ਹੋਇਆ ਪਿਆ। ਜੇ ਸੋਨੂੰ ਸਿਕਿਉਰਟੀਆਂ ਦੇਣ ਲੱਗ ਗਏ ਤਾਂ ਫਿਰ ਤਾਂ ਸਰ ਗਿਆ ਸਰਕਾਰ ਦਾ ਤਾਂ, ਜੇ ਤੁਹਾਡੇ ਵਰਗਿਆਂ ਨੂੰ ਸਿਕਿਉਰਟੀਆਂ ਦੇਣ ਲੱਗ ਜਾਈਏ। ਗੱਲ ਸੁਣ ਲਓ, ਪਹਿਲਾਂ ਤਾਂ ਉਹ ਗੰਦ ਨੂੰ ਸਿਕਿਉਰਟੀ ਦਿੱਤੀ, ਗੰਦ ਵੱਜਦਾ ਹੈ, ਇੱਕ ਖਰੋੜਾ ਵੱਜਦਾ, ਉਹਨਾਂ ਨੂੰ ਸਿਕਿਉਰਟੀ ਦਿੱਤੀ। ਇਹ ਕਿੰਨੇ ਬੰਦਿਆਂ ਨੂੰ ਸਿਕਿਉਰਟੀ ਦਿੱਤੀ, ਜਦੋਂ ਉਹਨਾਂ ਨੂੰ ਸਿਕਿਉਰਟੀ ਦਿੱਤੀ ਉਸ ਤੋਂ ਬਾਅਦ ਉਹ ਜ਼ਿਆਦਾ ਗੰਦ ਪਾਉਂਦੇ ਆ ਉਹ। ਤੇ ਤੁਸੀਂ ਕੀ ਕਰੋਗੇ ਸਿਕਿਉਰਟੀ ਲੈ ਕੇ?
ਉਹੀ ਪਾਉਣਾ ਜੀ
ਅਸੀਂ ਫਿਰ ਵੀਡੀਓ
ਅੱਛਾ, ਉਹੀ ਪਾਉਣਾ ਤੁਸੀਂ।
ਵੀਡੀਓ।
ਉਹ ਨਾਲ ਸਿਕਿਉਰਿਟੀ ਦੀ ਮਦਦ ਹੋ ਜੂਗੀ।
ਹਾਂ, ਤੁਹਾਡਾ ਮਤਲਬ ਇਹ ਆ ਵੀ ਸਿਕਿਉਰਟੀ ਲੈ ਕੇ ਸਰਕਾਰੀ ਬੰਦੇ ਨਾਲ ਜਦੋਂ ਦੋ ਖੜੇ ਹੋਣ ਤੇ ਤੁਸੀਂ ਹੋਰ ਗੰਦੀਆਂ ਵੀਡੀਓ ਪਾਓ, ਹਨਾ,
ਹਾਂਜੀ,
ਜੀ ਸਰ।
ਵੀ ਹੋਰ ਲੋਕਾਂ ਨੂੰ।
ਥੋੜ੍ਹਾ ਜਿਹਾ ਮਸਾਲਾ ਹੋਰ ਲਾ ਦਿਆਂਗੇ ਜੀ।
ਹਾਂ, ਬੜੀ ਬੜੀ ਤੁਹਾਡੀ ਭੱਦਰਕਾਰੀ ਵਾਲੀ ਗੱਲ ਹੈ ਬਹੁਤ।
ਕਮਿਸ਼ਨ ਤੁਹਾਨੂੰ ਵੀ ਦੇਵਾਂਗੇ ਜੀ ਫੁੱਲ ਕਮਿਸ਼ਨ।
ਮੈਨੂੰ ਕਾਹਦਾ ਕਮਿਸ਼ਨ? ਚੁੱਪ ਕਰ ਬੈਠ। ਕਮਿਸ਼ਨ ਦਿਓਗੇ ਤੁਸੀਂ ਮੈਨੂੰ?
ਹਜੇ ਕਮਿਸ਼ਨ ਦੀ ਗੱਲ
ਮੈਨੂੰ ਵਿਕਾਊ ਸਮਝਦੇ ਤੁਸੀਂ?
ਨਹੀਂ ਕਿਸੇ।
ਭਾਲਦਾ ਕਮਿਸ਼ਨ ਆ।
ਨਹੀਂ ਨਹੀਂ।
ਗੱਲ ਸੁਣ ਲੈ ਮੈਂ ਦੱਸਿਆ, ਸਿਕਿਉਰਿਟੀ ਨਾ ਅੱਜ ਮਿਲੇ ਨਾ ਕੱਲ੍ਹ ਨੂੰ ਮਿਲੇ, ਤੇ ਬੰਦੇ ਬਣ ਕੇ ਮਾਫੀ ਲਓ, ਮੰਗੋ ਉਹਨਾਂ ਤੋਂ, ਠੀਕ ਹੈ?
ਹਾਂਜੀ
ਕੌਮ ਤੋਂ ਮਾਫੀ ਮੰਗੋ ਸਾਰੀ ਤੋਂ, ਠੀਕ ਹੈ? ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਖਰਾਬ ਕਰਨ ਦੇ ਉੱਤੇ ਜਿਹੜੀ ਤੁਹਾਡੀ ਕੋਸ਼ਿਸ਼ ਕਰ ਰਹੇ ਆ, ਇਹ ਚੀਜ਼ਾਂ ਬੰਦ ਕਰ ਦਿਓ। ਮੇਰੀ ਮਿਹਰਬਾਨੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹਾ ਕੁਛ ਨਾ ਕਰੋ ਯਾਰ। ਕਿੱਡਾ ਤੁਸੀਂ ਜਲੂਸ ਕੱਢ ਰੱਖਿਆ, ਕਿੱਡੀਆਂ ਤੁਹਾਡੀਆਂ ਵੀਡੀਓ ਗੰਦੀਆਂ ਬਹੁਤ ਹੁੰਦੀਆਂ ਤੁਹਾਡੀਆਂ, ਮੈਂ ਵੇਖਿਆ ਤੁਸੀਂ ਬਹੁਤ ਗੰਦ ਪਾਉਂਦੇ ਆ, ਤੁਸੀਂ ਗਾਲਾਂ ਬਹੁਤ ਕੱਢਦੇ ਆ ਵੀਡੀਓ ਦੇ ਵਿੱਚ।
ਨਹੀਂ
ਨਹੀਂ
ਕੀ ਗੱਲ?
ਜੀ,
ਹੁਣ
ਜਿਹੜੇ ਜਿਹੜੇ ਲੋਕ ਕੁਛ ਕੁਛ ਲੋਕ ਚੰਗੀਆਂ ਵੀਡੀਓ ਪਾਉਂਦੇ ਆ, ਇੱਕ ਉਹ ਪਿਰਤ ਕੌਰ ਆ ਕੁੜੀ, ਇੱਕ ਹੋਰ ਹੈ, ਕਿੰਨੇ ਜਣੀਆਂ ਉਹ ਕੁੜੀਆਂ ਵੀ ਕਿੰਨੀਆਂ ਵਧੀਆ ਵੀਡੀਓ ਪਾਉਂਦੀਆਂ। ਇਹ ਕੁੜੀ ਜੇ ਗੰਦੀਆਂ ਵੀਡੀਓ ਪਾਉਂਦੀ ਸੀ ਤਾਂ ਹੀ ਮਾਰੀ ਅਗਲਿਆਂ ਨੇ।
ਨਹੀਂ, ਉਹ ਤਾਂ ਠੀਕ।
ਕੱਲ੍ਹ ਨੂੰ ਗੰਦੀ ਵੀਡੀਓ ਪਾਉਣ ਵਾਲਾ ਬੰਦਾ ਸਮਾਜ ਦੇ ਵਿੱਚ ਬਾਹਰ ਨਹੀਂ ਨਿਕਲ ਸਕਦਾ। ਮੈਂ ਤੁਹਾਨੂੰ ਦੱਸਾਂ, ਸ਼ਹਿਰ ਦੇ ਵਿੱਚ ਤੁਸੀਂ ਨਿਕਲੀ ਜਾਓ ਨਾ, ਤੁਹਾਨੂੰ ਆਮ ਹੀ ਆਮ ਬੰਦਾ ਕੁੱਟ ਜੂ, ਤੁਹਾਨੂੰ ਆਮ ਬੰਦਾ ਤੁਹਾਡੇ ਛਿੱਤਰ ਮਾਰ ਜੂਗਾ ਜੋ ਤੁਸੀਂ ਗੰਦ ਵੀਡੀਓ ਪਾਉਣੇ ਆ। ਜਦੋਂ ਕਿਸੇ ਨੂੰ ਪਤਾ ਲੱਗ ਗਿਆ ਵੀ ਤੁਸੀਂ ਜਾਂਦੇ ਆ ਇੱਥੋਂ, ਤੁਸੀਂ ਘਰੋਂ ਨਿਕਲੋਗੇ, ਤੁਹਾਨੂੰ ਬਾਹਰ ਹੀ ਨਾ ਕੋਈ ਫੜ ਲੇ। ਮੈਂ ਤੁਹਾਨੂੰ ਦੱਸਾਂ, ਜੋ ਇਕੱਲੇ ਆ ਗਏ ਤੁਸੀਂ ਅੱਜ,
ਨਹੀਂ ਜੀ, ਅਸੀਂ ਤਾਂ ਪੜਦੇ ਜਿਹੇ ਨਹੀਂ ਆਏ।
ਅਸੀਂ ਤਾਂ ਮਸਾਂ ਹੀ ਟਰੈਕਟਰ 'ਤੇ ਆਏ ਜੀ,
ਭਲਾ ਤੁਸੀਂ ਪਰਦੇ ਨਾਲ ਆਏ, ਕਾਸੇ ਨਾਲ ਆਏ ਆ? ਪਰਦੇ ਨਾਲ ਜੇ ਬਾਹਰ ਪਤਾ ਲੱਗ ਗਿਆ ਇੱਥੇ, ਪਹਿਲਾਂ ਮੇਰੀ ਬੇਇੱਜ਼ਤੀ ਹੋਊ ਅਗਲੇ ਦੀ, ਅਗਲਾ ਕਹੂ ਖਮੀ ਇਹਨੂੰ ਥਾਣੇਦਾਰ ਨਾਲ ਕੋਈ ਲੈ ਦੇ ਕੇ ਕੋ ਕਰਦੇ ਆ ਇਹ, ਤੇ ਤੁਸੀਂ ਉਲਟਾ ਤੂੰ ਮੈਨੂੰ ਕਮਿਸ਼ਨ ਦੇਣ ਨੂੰ ਆਉਣਾ।
ਟਰੈਕਟਰ 'ਤੇ ਆਏ। ਨਹੀਂ ਕਹਿੰਦੇ ਜੀ, ਨਹੀਂ ਕਹਿੰਦੇ।
ਨਹੀਂ ਜੀ, ਮੈਂ ਮਾਫੀ ਮੰਗਦਾ ਜੀ, ਇਹ ਗਲਤੀ ਹੋ ਗਈ ਇੱਥੋਂ।
ਗਲਤੀ ਕਾਹਦੀ ਹੋ ਗਈ ਤੁਹਾਡੋਂ?
ਨਹੀਂ ਜੀ, ਸਾਨੂੰ ਕਹੋ ਤਾਂ ਦੇ ਦਿਓ।
ਤੁਸੀਂ ਧੁਰ ਤੋਂ ਲੈ ਕੇ ਤੁਸੀਂ ਹੁਣ ਤੱਕ ਗਲਤੀਆਂ ਕਰਦੇ ਆਏ ਆ ਯਾਰ, ਤੁਹਾਡੀ ਕਿੱਡੀ ਮਾੜੀ ਗੱਲ ਹੈ ਯਾਰ। ਤੁਸੀਂ ਪਹਿਲਾਂ ਚੱਕਿਆ ਕੀ ਆ ਤੁਸੀਂ?
ਅਸੀਂ ਫਿਰ
ਆ ਖੁੰਡੇ ਖਾਂਡਾ ਜਾਂ ਕਿੱਧਰ ਗਿਆ ਤੇਰਾ ਖੁੰਡਾ ਲਈ ਫਿਰਦਾ ਹੁੰਦੇ ਅੱਗੇ ਵੀਡੀਓ 'ਚ, ਹੈਂ
ਇਹ ਤਾਂ ਰਾਤ ਹੀ ਇਹ
ਖੂਨ
ਆ ਕੀ ਲਿਆ ਇਹ?
ਰਾਤ ਦੇਸੀ ਪੀ ਲਈ ਜੀ।
ਇਹ ਪਤੰਦਰੋ ਗਲੀਆਂ ਸਾਫ਼ ਕਰਨ ਆਏ ਆ।
ਨਹੀਂ, ਨਾਲੀ 'ਚ ਡਿੱਗ ਗਏ ਜੀ ਤੇ ਦੇਸੀ ਪੀ ਘਰੇ ਪਿਆ ਸੀ, ਤੁਰਿਆ ਜਾਂਦਾ ਨਹੀਂ, ਹਾਂ ਗੋਡੇ ਜਾਮ ਆ ਜੀ ਗੋਡੇ।
ਖਾਣੇ ਕੀ ਆ ਤੁਸੀਂ? ਮਾਲ ਮੂਲ ਕੀ ਛਕਦੇ ਆ ਦੱਸੋ ਸਹੀ ਸਹੀ।
ਮਾਲ ਦਾ ਭੁੱਕੀ ਹੈ।
ਭੁੱਕੀ ਖਾ ਲੈਂਦੇ ਜੀ, ਕਾਰਡ
ਭੁੱਕੀ ਦਾ ਨਹੀਂ ਆ, ਉਹਦਾ ਤਾਂ ਅੱਜ ਹੋਰ ਕੋ ਖਾਧਾ ਲੱਗਦਾ।
ਦੋ ਦੋ ਕਾਰਡ ਲਾ ਲੈਂਦੇ ਜੀ।
ਨਹੀਂ ਨਹੀਂ, ਭੁੱਕੀ ਹੈ, ਅੱਜ ਤਿੰਨ ਕੱਢ ਲਾਏ ਬਸ।
ਨਹੀਂ ਮੰਨ ਜਾ ਗੱਲ, ਭੁੱਖੀ ਦੇ ਭੁੱਖੀ ਕਿੱਥੋਂ ਲਿਆਉਣੇ ਆ ਫਿਰ?
ਹਾਂਜੀ। ਭੁੱਕੀ ਐਂ ਮਿਲ ਜਾਂਦੀ ਹੈ ਜੀ ਬਾਹਲੀ
ਆਈਂ ਮਿਲ ਜਾਂਦੀ ਹੈ ਜੀ,
ਦੱਸ ਦਿਓ ਮਾੜਾ ਜਿਹਾ ਸਾਨੂੰ ਵੀ ਦੱਸ ਦਿਓ।
ਥਾਂ।
ਆਈਂ ਯਾਰਾਂ ਮਿੱਤਰਾਂ ਤੋਂ ਮਿਲ ਜਾਂਦੀ ਹੈ।
ਐਂ
ਯਾਰ ਮਿੱਤਰ ਕੋਈ ਨਹੀਂ ਦਿੰਦੇ ਭੁੱਖੀ ਭੱਖੀ ਐ
ਨਹੀਂ, ਖਾਣ ਜੋਗੀ ਲੈਂਦੇ ਜੀ।
ਖਾਣ ਜੋਗੇ ਤਾਂ ਤੁਸੀਂ ਪੱਕੇ ਲੱਗ ਗਏ।
ਹੁਣ ਤਾਂ ਜੀ ਕੰਮ ਪੱਕਾ।
ਪੱਕਾ ਪੱਕਾ ਆ।
ਜਵਾਕ ਕਿੰਨੇ ਆ ਤੁਹਾਡੇ, ਬੱਚੇ ਕਿੰਨੇ ਆ?
ਮੇਰੇ ਤਿੰਨ ਜਵਾਕ ਆ ਜੀ।
ਤਿੰਨ। ਕੀ ਆ, ਮੁੰਡੇ ਕੁੜੀਆਂ?
ਇਹ ਦੋ ਮੁੰਡੇ ਇੱਕ ਕੁੜੀ।
ਦੋ ਮੁੰਡੇ ਕੁੜੀ।
ਹਾਂਜੀ।
ਕਿੰਨੀ ਉਮਰ ਹੈ ਉਹਨਾਂ ਦੀ?
ਉਮਰ ਇੱਕ ਦੀ ਗਿਆਰਾਂ ਸਾਲ ਆ ਜੀ, ਇੱਕ ਦੀ ਦਸ ਸਾਲ ਆ ਜੀ।
ਹਾਂ, ਤੇ ਤੇਰੇ ਮੰਦ ਛੜੇ ਹੀ ਆ ਤੂੰ ਤਾਂ ਹੀ ਤਾਂ ਛੜਾ ਰਿਹਾ ਕੰਜਰਾ।
ਮੈਂ ਛੜਾ ਹੀ ਆ ਜੀ। ਹਾਂਜੀ।
ਜੇ ਆਹ ਕੰਮ ਛੱਡ ਦੇ, ਕੋਈ ਚੰਗੀਆਂ ਵੀਡੀਓ ਚੰਗੇ ਮੈਸੇਜ ਲੋਕਾਂ ਨੂੰ ਦੇਵੇਂ, ਨਾ ਤੇਰਾ ਵਿਆਹ ਹੋ ਜੇ ਓਏ, ਹੈਂ?
ਗੱਲ ਤਾਂ ਮੇਰੀ ਵੀ ਛੜਿਆਂ ਵਾਲੀ ਹੈ ਜੀ।
ਤੇ ਤੂੰ ਗੱਲ ਸੁਣ ਓਏ, ਜੇ ਤੇਰੇ ਤੇਰੇ ਜਵਾਕ ਆ ਘਰੇ, ਤੇਰੇ ਕੁੜੀ ਆ, ਤੇਰੀ ਕੁੜੀ ਕਿੰਨੇ ਚਿਰ ਦੀ ਹੈ ਤੇਰੀ?
ਗੱਲ ਤਾਂ ਮੇਰੀ ਵੀ ਛੜਿਆਂ ਵਾਲੀ ਹੈ ਜੀ, ਊਂ ਰੱਖੀ ਕੁੜੀ ਤਾਂ ਨੌ ਕੁ ਸਾਲਾਂ ਦੀ।
ਨਹੀਂ ਕੁੜੀ ਕਿੰਨੇ ਚਿਰ ਦੀ ਹੈ ਕੁੜੀ? ਛੜਿਆਂ ਵਾਲੀ ਕਿਵੇਂ ਭੱਜ ਭੁੱਜ ਗਈ ਘਰ ਵਾਲੀ?
ਭੱਜ ਗਈ ਜੀ ਉਹ ਤਾਂ।
ਤੇ ਭੱਜਣਾ ਹੀ ਸੀ ਉਹਨੇ ਤੁਹਾਡੀਆਂ ਲੱਛਣ ਵੇਖ ਕੇ ਤੁਹਾਡੇ। ਤੇ ਜਿਹੜੀ ਕੁੜੀ ਤੇਰਾ ਤੇਰੀ ਤੇਰੀ ਕੁੜੀ ਜਾਂ ਤੇਰੇ ਮੁੰਡੇ ਨਹੀਂ ਵੀ ਤੁਹਾਡੀ ਵੀਡੀਓ ਵੇਂਦੇ?
ਉਹ ਤਾਂ ਜੀ ਹੂੰ।
ਮੰਨਦੇ ਸਾ ਤੇਰੇ ਕੋਈ ਰਿਸ਼ਤੇਦਾਰ ਤਾਂ ਹੋਣਗੇ, ਕੋਈ ਚਾਚੇ ਤਾਏ ਭੂਆ ਮਾਸੜ ਤੇਰੇ ਕੋਈ ਕੋਈ ਤਾਂ ਵੀਡੀਓ, ਲੋਕ ਤੁਹਾਡੇ ਰਿਸ਼ਤੇਦਾਰ ਤਾਂ ਸਾਰੇ ਵੀਡੀਓ ਵੇਖਦੇ ਹੋਣੇ ਆ। ਕਿੱਡੀ ਸ਼ਰਮ ਵਾਲੀ ਗੱਲ ਹੈ ਯਾਰ ਤੁਹਾਡੀ ਯਾਰ।
ਨਹੀਂ, ਅਸੀਂ ਤਾਂ ਟਰੱਕ ਪਾਲਿਆ ਸੀ, ਟਰੱਕ ਪਾਲਿਆ ਸੀਗਾ ਜੀ, ਘੋੜਾ ਪਾਲਿਆ ਸੀ।
ਨਹੀਂ ਉਹ ਨਹੀਂ ਸਾਨੂੰ ਰੈਸਟ।
ਮੇਰੇ ਕੋਲ ਤੁਸੀਂ ਘਰੇ ਆ ਗਏ, ਤੁਸੀਂ ਇੱਥੋਂ ਇੱਥੇ ਬੈਠੇ ਆ ਤੇ ਨਹੀਂ ਥਾਣੇ 'ਚ ਹੁੰਦੇ, ਤੁਸੀਂ ਹਵਾਲਾ 'ਚ ਹੁੰਦੇ, ਹੁਣ ਤੁਹਾਨੂੰ ਤੁਹਾਡੇ ਸੋਧਾ ਕੁੱਟ ਕੇ ਤੁਹਾਡੇ ਡਾਂਗਾਂ ਭਰਾਈਆਂ ਹੁੰਦੀਆਂ, ਤੁਹਾਨੂੰ ਪਤਾ ਲੱਗਦਾ ਮਾੜਾ ਮੋਟਾ ਯਾਰ।
ਹਾਂਜੀ। ਨਹੀਂ ਨਹੀਂ, ਐ ਨਹੀਂ ਜੀ, ਨਹੀਂ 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 ਜੀ ਸਰ, ਨਹੀਂ।
ਬਹੁਤ ਗਲਤ ਗੱਲ ਹੈ ਯਾਰ, ਬਹੁਤ ਹੀ ਮਾੜੀ ਗੱਲ ਹੈ। ਇਹ ਸਮਾਜ ਦਾ ਬਣੂ ਕੀ? ਕੋਈ ਫੇਸਬੁੱਕ ਖੋਲ੍ਹ ਲਓ, ਹੈਂ, ਯੂਟਿਊਬ ਖੋਲ੍ਹ ਲਓ, ਇੰਸਟਾ ਖੋਲ੍ਹ ਲਓ, ਕੋਈ ਚੱਜ ਦੀ ਗੱਲ ਆਉਂਦੀ ਨਹੀਂ ਮੂਹਰੇ।
ਹਾਂ ਜੀ।
ਬਿਨਾਂ ਜਿ ਜੇ ਕਿਸੇ ਨੂੰ ਫਾਲੋ ਨਹੀਂ ਕੀਤਾ ਹੁੰਦਾ ਤਾਂ ਵੀ ਵਿੱਚ ਮੂਹਰੇ ਵੀਡੀਓ ਆ ਜਾਂਦੀਆਂ, ਸਾਰਾ ਗੰਦ ਹੀ ਪਈ ਜਾਂਦਾ, ਕੁੜੀਆਂ ਤਾਂ ਗੰਦ ਪਾਈ ਜਾਂਦੀਆਂ। ਅਸ਼ਲੀਲਤਾ ਕਿੰਨੀ ਵੱਧ ਗਈ ਹੈ, ਅੱਧੇ ਅੱਧੇ ਕੱਪੜੇ ਪਾ ਕੇ ਨੰਗੀਆਂ ਹੋ ਕੇ ਨੱਚੀ ਜਾਂਦੀਆਂ ਯਾਰ। ਕਿੱਡੀ ਜਲੂਸ ਵਾਲਾ ਕੰਮ ਹੈ ਇਹ। ਇਹ ਆਪਣੇ ਗਾਂਹ ਜਵਾਕਾਂ ਨੂੰ, ਆਪਣੇ ਪੁੱਤ ਪੋਤਿਆਂ ਦੇ ਉੱਤੇ ਕੋਈ ਅਸਰ ਨਾ ਪਊਗਾ ਇਹਨਾਂ ਚੀਜ਼ਾਂ ਦਾ, ਹੈਂ। ਕਿੱਡੀ ਮ- ਇਹ ਕਿੱਡੀ ਦੁਰਦਸ਼ਾ ਵਾਲੀ ਗੱਲ ਹੈ ਇਹ।
ਨਹੀਂ,
ਇਹ ਆਪਣੇ ਜਿਹੜੇ ਸਿੱਖ ਕੌਮ ਹੈ, ਤੂੰ ਤਾਂ ਜਿਵੇਂ ਪੱਗਾਂ ਪੁੱਗਾਂ ਬੰਨ੍ਹ ਕੇ, ਤੁਹਾਡੇ ਹੱਥ ਤਾਂ ਇਹ ਬਿਲਕੁਲ ਹੀ ਮਾੜੀ ਗੱਲ ਹੈ। ਉਹ ਕੁੜੀ ਉਹ ਕੁੜੀ ਵਿੱਚ ਤਾਂ ਮਰੀ ਹੈ, ਉਹ ਕੁੜੀ ਤਾਂ ਮਰੀ ਹੈ, ਉਹਦੇ ਵਿੱਚ ਕੌਰ ਦਾ ਨਾਂ ਲਿਖਿਆ, ਕੌਰ ਆਇਆ ਸੀ ਲਿਖਿਆ, ਪਿੱਛੇ ਕੌਰ ਲਿਖਿਆ ਵਾ ਸੀ।
ਕ- ਕਮਲ ਕੌਰ ਜੀ, ਉਹ ਤਾਂ ਜੀ ਐਵੇਂ ਨਜਾਇਜ਼ ਹੀ ਮਾਰਤੀ ਜੀ, ਗਲਤ ਮਾਰਤੀ ਜੀ।
ਨਜਾਇਜ਼ ਕਿਉਂ ਮਾਰਦੀ?
ਮੇਰੀ ਉਹਦੇ ਨਾਲ ਗੱਲ ਜੀ ਚੱਲੀ ਜਾਂਦੀ ਸੀਗੀ, ਕੀ ਪਤਾ ਮੇਰਾ ਵਿਆਹ ਹੀ ਹੋ ਜਾਂਦਾ ਜੀ।
ਅੱਛਾ, ਮਤਲਬ
ਹਾਂ ਹਾਂ ਜੀ, ਉਹਨੂੰ ਵੇਖ ਵੂਖ ਲਈਦਾ ਜੀ, ਹੁਣ ਵੀਡੀਓ ਪੈਣੋਂ ਹਟ ਗਈਆਂ ਜੀ।
ਅੱਛਾ, ਮਤਲਬ ਵੀ ਤੁਸੀਂ ਵਿ- ਉਹਦੇ ਨਾਲ ਫਿਰ ਵਿਆਹ ਕਰਾ ਕੇ ਹੋਰ ਗੰਦ ਪਾਉਣਾ ਸੀ, ਮੰਨ ਕੇ ਚੱਲੋ ਫਿਰ ਤੁਸੀਂ।
ਇਕੱਠਾ ਕੰਮ ਕਰਨ ਦੀ ਸਕੀਮ ਸੀਗੀ ਜੀ।
ਕੋਈ ਨਹੀਂ, ਫਿਰ ਜਦੋਂ ਤੂੰ ਹੁਣ ਖੁੱਲ੍ਹਾ ਤੁਰਿਆ ਫਿਰਦਾ ਰਿਹਾ, ਤੂੰ ਵੀ ਕਿਸੇ ਪਾਰਕਿੰਗ ਦੇ ਵਿੱਚ ਸਿੱਟਿਆ ਪਿਆ ਹੋਵੇਂਗਾ, ਗਾਂਹ ਜਾ ਕੇ ਮਿਲ ਲਿਓ। ਹੈਂ, ਹੋਰ ਕੋਈ ਨਹੀਂ, ਗਾਂਹ ਜਾ ਕੇ ਮਿਲ ਲਓ ਫਿਰ, ਬ- ਜਾਂ ਫਿਰ ਹੁਣ ਮਗਰੀ ਚੱਲ ਉਹਦੇ ਖਰਾ, ਗਾਂਹ ਜਾ ਕੇ ਵਿਆਹ ਹੋ ਜੇ ਹੋਰ ਜਨਮ ਦੇ ਵਿੱਚ।
ਨਹੀਂ ਕਰਿਆ ਤਾਂ ਮਾੜਾ ਜੀ। ਉਹ ਤਾਂ ਠੀਕ ਹੈ ਜੀ, ਪਰ ਸਾਨੂੰ ਸਿਕਿਉਰਿਟੀ
ਕੋਈ ਚੱਜ ਦੇ ਨਹੀਂ ਕੋਈ ਗੱਲ ਕਰ ਸਕਦੇ ਤੁਸੀਂ? ਸਿਕਿਉਰਿਟੀ ਜੇ ਤੁਹਾਡੇ ਵਰਗਿਆਂ ਨੂੰ ਸਰਕਾਰ ਸਿਕਿਉਰਿਟੀ ਦੇਣ ਲੱਗ ਜੇ, ਮੈਂ ਤਾਂ ਨਾ ਇਹ ਤੋਂ ਦੁਰਦਸ਼ਾ ਵਾਲੀ ਗੱਲ ਕੀ ਹੋਊਗੀ? ਇਹ ਇਹ ਜਿਹੜਾ ਪੰਜਾਬ ਹੈ ਨਾ, ਜਿਹੜਾ ਪੰਜਾਬ ਆ, ਇਹ ਪਹਿਲੇ ਨੰਬਰ ਦੇ ਉੱਤੇ ਬਦਨਾਮ ਹੋ ਜਾਣਾ ਹੈ ਜੇ ਤੁਹਾਡੇ ਵਰਗਿਆਂ ਨੂੰ ਸਿਕਿਉਰਿਟੀ ਦੇਣ ਲੱਗ ਗਈ। ਮੈਂ ਤਾਂ ਨਾ ਇੱਕੋ ਕੁੜੀ ਨੂੰ ਦਿੱਤੀ ਹੈ, ਇੱਕ ਦੋ ਕੁੜੀਆਂ ਨੂੰ ਦੇ ਦਿੱਤੀ ਸਿਕਿਉਰਿਟੀ, ਮੈਂ ਤਾਂ ਨਾ ਇਹ ਬਹੁਤ ਹੀ ਗਲਤ ਗੱਲ ਕੀਤਾ ਇਹ।
ਨਹੀਂ ਉਹਨੂੰ ਵੀ
ਜੇ ਜੇ ਇਹੋ ਜਿਹੇ ਯਾਰ ਗੰਦ ਪਾਉਣ ਵਾਲਿਆਂ ਨੂੰ ਸਿਕਿਉਰਟੀਆਂ ਦੇਣ ਲੱਗ ਗਈਆਂ, ਗੰਦੇ ਗੰਦ ਪਾਉਣ ਵਾਲੇ ਬਾਬਿਆਂ ਨੂੰ ਸਿਕਿਉਰਿਟੀ ਦੇਣ ਲੱਗ ਗਏ, ਹੈਂ, ਗੰਦ ਪਾਉਣ ਵਾਲੇ ਕਲਾਕਾਰਾਂ ਨੂੰ ਸਿਕਿਉਰਿਟੀ ਦੇਣ ਲੱਗ ਗਏ, ਤੇ ਬਸ ਫਿਰ ਇਹ ਪੰਜਾਬ ਦਾ ਖਤਮ ਹੈ। ਫਿਰ ਤਾਂ ਨਸ਼ੇ ਨੁਸ਼ੇ ਵਾਲਿਆਂ ਤੋਂ ਫੜੀ ਖੜੇ ਆ ਖੜੇ ਹਾਂ ਅਸੀਂ, ਹੋਰ ਕੰਮ ਤਾਂ ਅਸੀਂ ਕਰੀ ਖੜੇ ਹਾਂ, ਤੁਹਾਡੇ ਤੇ ਹੋ ਜਾਂਗੇ ਅਸੀਂ ਸਰ।
ਉਹਨੂੰ
ਫਿਰ ਜਾਂ ਪੰਜਾਬ ਖਤਮ ਆ ਜੀ, ਜਾਂ ਫਿਰ ਜਿਹਨਾਂ ਨੂੰ ਸਿਕਿਉਰਿਟੀ ਦਿੱਤੀ ਆ ਉਹ ਖਤਮ ਆ ਜੀ। ਸਾਨੂੰ।
ਸਿਕਿਉਰਿਟੀ ਦੇਣੀ ਚਾਹੀਦੀ ਨਹੀਂ ਸਿਕਿਉਰਿਟੀ, ਪੰਜਾਬ ਦਾ ਖਤਮ ਕਰੀ ਜਾਂਦੇ ਆ ਤੁਸੀਂ।
ਫਿਰ ਫਿਰ ਅਸੀਂ ਮਰ ਜਾਂਗੇ ਜੀ, ਨਾ ਦਿੱਤੀ ਸਿਕਿਉਰਿਟੀ ਜੀ ਸਾਨੂੰ।
ਤੇ ਜੇ ਤੁਹਾਡੇ ਵਰਗੇ ਮਾਰਨ ਨਾਲ ਜੱਗ ਸੁੰਨਾ ਹੋ ਜਾਊ, ਮੱਸਿਆ ਲੱਗਣੋਂ ਹਟ ਜਾਊ ਇੱਥੇ ਤੁਹਾਡੇ ਮਾਰਨ ਨਾਲ।
ਸਾਡਾ ਜੀ ਸਾਡਾ ਚੈਨਲ ਖੜ੍ਹ ਜੂਗਾ ਜੀ।
ਦੱਸ, ਚੈਨਲ ਖੜ ਜੂ ਖੜ ਜੇ, ਹੋਰ ਕੋਈ ਕੰਮ ਨਹੀਂ। ਜ਼ਮੀਨ ਕਿੰਨੀ ਆਉਂਦੀ ਤੈਨੂੰ?
ਜ਼ਮੀਨ ਤਾਂ ਜੀ ਦੋ ਢਾਈ ਕਿੱਲੇ ਆਉਂਦੀ ਹੈ ਜੀ।
ਦੋ ਢਾਈ ਕਿੱਲੇ।
ਹਾਂਜੀ।
ਕਿੰਨੇ ਭਰਾ ਹੈ ਤੁਸੀਂ?
ਮੈਂ ਇਕੱਲਾ ਹੀ ਹਾਂ ਜੀ, ਇਹ ਮੇਰੇ ਚਾਚੇ ਦਾ ਮੁੰਡਾ ਰਲ ਕੇ ਬਣਾਉਣੇ ਜੀ।
ਇਹ ਇਹਨੂੰ ਜ਼ਮੀਨ ਕਿੰਨੀ ਆਉਂਦੀ ਹੈ?
ਇਹਨੂੰ ਵੀ ਤਾਂ ਤਿੰਨ ਕਿੱਲੇ ਵਾਹਣ ਆਉਂਦਾ ਜੀ।
ਤਿੰਨ ਕਿੱਲੇ।
ਹਾਂਜੀ।
ਦੋ ਦੋ ਢਾਈ ਕਿੱਲੇ ਅੱਜ ਦੇ ਜ਼ਮਾਨੇ ਦੇ ਵਿੱਚ ਵਾਹਣ ਥੋੜ੍ਹਾ। ਦੋ ਢਾਈ ਕਿੱਲੇ ਜੇ ਜਿਹੜੇ ਬੰਦੇ ਪੰਜ ਪੰਜ ਸੌ ਰੁਪਈਆ, ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਤੇ ਦਿਹਾੜੀ ਕਰਦੇ, ਉਹ ਬੰਦੇ ਨਹੀਂ? ਆਹ ਝੋਨਾ ਲਾਈ ਜਾਂਦੇ ਆ ਹੁਣ ਲੋਕ, ਤੇ ਉਹ ਬੰਦੇ ਨਹੀਂ? ਹੱਟੇ ਕੱਟੇ ਆ ਤੁਸੀਂ ਤਾਂ ਹਜੇ ਕੋਈ ਤੁਸੀਂ ਕੋਈ ਤੁਹਾਨੂੰ ਨਸ਼ੇ ਨੇ ਬੁੜਾ ਕਰਤਾ। ਤੁਸੀਂ ਤੁਹਾਡੀ ਉਮਰ ਕਿੰਨੀ ਤੇਰੀ?
ਉਮਰ ਤਾਂ ਜੀ ਸਾਡੀ ਮਸਾਂ ਪੈਂਤੀ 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 ਕੁ ਸਾਲ ਦੀ ਜੀ।
ਤੇਰੀ ਕਿੰਨੀ ਉਮਰ ਆ?
ਤੀਹ ਕੁ ਸਾਲ ਦੀ।
ਤੀਹ ਸਾਲ।
ਤੀਹ ਕੁ ਸਾਲ, ਹਾਂਜੀ।
ਮੇਰੀ ਉਮਰ ਬਵੰਜਾ ਸਾਲ ਹੈ।
ਤੁਸੀਂ ਤਾਂ ਵਧੀਆ ਹੀਰੋ ਲੱਗਦੇ ਆ ਜੀ।
ਹੀਰੋ ਲੱਗਦੇ ਆ ਤੇ ਫਿਰ ਜੋ ਨਸ਼ੇ ਪੱਤੇ ਖਾਣ ਲੱਗੇ ਤਾਂ ਮੈਂ ਵੀ ਇਹ ਤੋਂ ਪਹਿਲਾਂ ਐਂ ਹੋਇਆ ਹੁੰਦਾ
ਤੁਸੀਂ ਤਾਂ ਸਰ ਐਕਟਰਾਂ ਵਰਗੇ ਆ।
ਐਕਟਰਾਂ ਵਰਗੇ, ਤੇ ਇਹੋ ਜਿਹੇ ਬਣ ਜਾਓ,
ਸਰ ਜੀ ਉਹ ਕੁੜੀ ਨੂੰ,
ਸਰ
ਕੋਈ ਚੰਗੇ ਕੰਮ ਕਰੋ, ਸਮਾਜ ਸੁਧਾਰ ਵਾਸਤੇ ਤੁਸੀਂ ਕੰਮ ਕਰੋ, ਉਹੋ ਜਿਹੇ ਕੰਮ ਕਰੋ, ਚੰਗੇ ਕੰਮ ਕਰੋ, ਤੁਹਾਨੂੰ ਨਸ਼ਾ ਛੱਡੋਗੇ ਤੁਸੀਂ ਤਾਂ ਤੁਹਾਡਾ ਸਰੀਰ ਵਧੀਆ ਬਣ ਜਾਣਾ।
ਸਰ ਸਾਨੂੰ ਵੀ ਐਕਟਰਾਂ ਵਰਗੇ ਬਣਾ ਦਿਓ, ਦੇ ਦਿਓ ਸਿਕਿਉਰਟੀ।
ਇੱਕ ਕੰਮ ਇੱਕ ਕੰਮ ਮੈਂ ਇੱਕ ਕੰਮ ਮੈਂ ਕਰ ਸਕਦਾ, ਤੁਸੀਂ ਵੀਡੀਓ ਪਾ ਦਿਓ, ਠੀਕ ਆ, ਮਾਫੀਨਾਮਾ ਮੰਗ ਲਓ ਤੇ ਤੁਹਾਨੂੰ ਜਿਹੜਾ ਨਸ਼ੇ ਛੁਡਾਊ ਕੇਂਦਰ ਦੇ ਵਿੱਚ ਤੁਹਾਨੂੰ ਲੈ ਜਾਂਦੇ ਹਾਂ ਅਸੀਂ।
ਹਾਂਜੀ,
ਅਸੀਂ ਤੁਹਾਨੂੰ ਜੇ ਤੁਹਾਡਾ ਚਲੋ ਸੁਧਾਰ ਹੋ ਜੇ, ਅਸੀਂ ਆਨੇ ਇਹ ਚੰਗੀ ਗੱਲ ਸਮਝਾਂਗੇ ਅਸੀਂ ਆਪਦੇ ਵਾਸਤੇ।
ਨਹੀਂ ਜੀ।
ਮਾਫੀ ਮੁਫੀ ਤਾਂ ਨਹੀਂ ਅਸੀਂ ਮੰਗਣੀ ਜੀ।
ਕਿ ਮਾਫੀ ਕਾਹਤੋਂ ਨਹੀਂ ਮੰਗਣੀ ਫਿਰ?
ਨਾ ਜੀ, ਮਾਫੀ
ਮਤਲਬ ਇਹ ਇਸੇ ਤਰ੍ਹਾਂ ਹੀ ਕਰੋਗੇ ਤੁਸੀਂ ਕੰਮ,
ਨਾ ਨਸ਼ਾ ਛਡਾਊ ਕੇਂਦਰ ਚ।
ਜੀ ਸਾਡਾ
ਯਾਨੀ ਕਿ ਸਿਕਿਉਰਿਟੀ ਲੈ ਕੇ ਫਿਰ ਇਹਦਾ ਮਤਲਬ ਸਿਕਿਉਰਿਟੀ ਤਾਂ ਤੁਹਾਨੂੰ ਦੇਣ ਦਾ ਫਾਇਦਾ ਹੀ ਕੋਈ ਨਹੀਂ। ਉਸ ਤੋਂ ਬਾਅਦ ਤਾਂ ਤੁਸੀਂ ਜ਼ਿਆਦਾ ਗੰਦ ਪਾਓਗੇ, ਜਿਵੇਂ ਉਹ ਕੁਛ ਉਹ ਖੰਡ ਖੁੰਡੂਰੀ ਤੇ ਖਰੋੜੇ ਹੋਰੀ ਗੰਦ ਪਾਈ ਜਾਂਦੇ ਆ, ਉਵੇਂ ਤੁਸੀਂ ਜ਼ਿਆਦਾ ਗੰਦ ਪਾਓਗੇ।
ਸਾਡਾ ਜੀ ਅਸੀਂ ਮਾਫੀ ਐਵੇਂ ਮੰਗ ਲਈਏ ਜੀ ਸਾਡਾ
ਜਦੋਂ ਪਾਸੇ ਚਾਰ ਸਿਕਿਉਰਿਟੀ ਵਾਲੇ ਖੜੇ, ਫਿਰ ਤਾਂ ਤੁਸੀਂ ਜਿਹੜਾ ਕੋਈ ਮਰਜ਼ੀ ਬੋਲੀ ਜਾਵੋ।
ਮਸਾਂ ਜੀ ਸਿਕਿਉਰਿਟੀ ਲੈਣ ਦਾ ਟਾਈਮ ਆਇਆ ਜੀ ਉਹ ਕੁੜੀ ਨੂੰ।
ਹੁਣ ਇਦੋਂ ਬਾਅਦ ਪਤਾ ਕੀ ਹੋਇਆ? ਇਦੋਂ ਬਾਅਦ ਹੁਣ ਕੀ ਹੋ ਗਿਆ? ਅੱਜ ਦੇ ਅੱਜ ਦੀ ਹਾਲਾਤ ਦੇ ਵਿੱਚ, ਅੱਜ ਦੀ ਤਰੀਕ 'ਚ ਅੱਜ ਦੀ ਤਰੀਕ 'ਚ ਸਰਕਾਰ ਨੇ ਇਹ ਕਹਿਤਾ ਵੀ ਜਿਹੜਾ ਮੰਨ ਕੇ ਚੱਲੋ ਵੀ ਕੋਈ ਗੰਦ ਪਾਉਂਦਾ, ਕੋਈ ਅਸ਼ਲੀਲ ਵੀਡੀਓ ਪਾਉਂਦਾ ਹੈ ਜਾਂ ਅਸ਼ਲੀਲ ਸ਼ਬਦਾਂ ਦੀ ਵਰਤੋਂ ਕਰਦਾ, ਉਹਤੇ ਪਰਚਾ ਹੋਊਗਾ, ਐਫ ਆਈ ਆਰ ਦਰਜ ਹੋਊਗੀ। ਮੈਂ ਤੁਹਾਨੂੰ ਦੱਸਤਾ ਵੀ ਅੱਜ ਹੀ ਤੁਹਾਡੇ ਤੇ ਥਾਣੇ 'ਚ ਹੁੰਦੇ ਤੁਹਾਡੇ ਤੇ ਐਫ ਆਈ ਆਰ ਦਰਜ ਕਰ ਦੇਣੀ ਸੀ, ਤੁਹਾਨੂੰ ਅਸੀਂ ਅੰਦਰ ਸੁੱਟ ਦੇਣਾ ਜੇਲ੍ਹ ਦੇ ਵਿੱਚ, ਤੁਹਾਨੂੰ ਆਪੇ ਪਤਾ ਲੱਗਦਾ, ਨਾਲੇ ਤੁਹਾਡਾ ਨਸ਼ਾ ਛੁੱਟ ਜਾਂਦਾ ਤੇ ਨਾਲੇ ਤੁਹਾਨੂੰ ਠੀਕ ਹੋ ਜਾਂਦੇ ਤੁਸੀਂ।
ਇਹ ਕੀ ਹੁੰਦਾ ਜੀ? ਇਹ ਕੀ ਹੁੰਦਾ ਫੈਰ ਫੂਰ ਪੈਰੀ ਫਰੇ ਜਾਈ ਜੀ, ਪੈਰੀ ਜਾਈ ਜੀ ਕੀ ਹੁੰਦਾ ਜੀ?
ਫੈਰ ਫੂਰ ਤਾਂ ਤੈਨੂੰ ਪਤਾ ਲੱਗ ਜੂ ਜਦੋਂ ਵੱਜੇ। ਫੈਰ ਜਾਈ ਜੀ ਹੁੰਦੀ ਆ ਕੋਈ ਹੁੰਦੀ ਆ, ਤੈਨੂੰ ਦੱਸ ਦਿਆਂਗੇ ਤੈਨੂੰ। ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਜਿਹੜੀ ਜਦੋਂ ਉਹ ਕੁੜੀ ਮਾਰੀ ਹੈ, ਠੀਕ ਹੈ, ਉਸ ਤੋਂ ਬਾਅਦ ਮਾਫੀ ਮੰਗੀ ਕਈਆਂ ਨੇ, ਦੋ ਤਿੰਨ ਕੁੜੀਆਂ ਮਾਫੀ ਮੰਗੀਆਂ, ਕਈ ਯੂਟਿਊਬਰ ਮਾਫੀ ਮੰਗੇ, ਤੁਹਾਡੇ ਵੀ ਮੈਂ ਮਾਫੀਨਾਮਾ ਵੇਖੀ ਆ, ਤੁਹਾਡੀ ਵੀ ਮਾਫੀ ਦੀ ਵੀਡੀਓ।
ਹਾਂਜੀ ਹਾਂਜੀ।
ਤੁਸੀਂ ਉਹ ਫਿਰ ਮਾਫੀ ਦੀ ਵੀਡੀਓ ਕਾਹਤੋਂ ਪਾਈ ਸੀ ਤੁਸੀਂ?
ਉਹਦਾ ਜੀ ਦੁਨੀਆਂ ਨੂੰ ਟਿਕਾਉਣ ਵਾਸਤੇ ਪਾਈ ਸੀ ਕਿਰਾਂ ਕਿਤੇ ਕੋਈ ਘਰੇ ਘੁਰੇ ਨਾ ਆ ਜੇ, ਵੀ ਕਿਰਾਂ ਮਾਫੀ ਮੰਗ ਲਈਏ। ਹੁਣ ਫਿਰ ਮਗਰੋਂ ਤੁਹਾਡੇ ਤੋਂ ਲੈ ਕੇ ਸਿਕਿਉਰਿਟੀ ਅਸੀਂ, ਸਾਡਾ ਤਾਂ ਜੀ ਬੜਾ ਬੁਰਾ ਹਾਲ ਆ, ਅਸੀਂ ਕੰਮ ਖੜਾ ਹੀ ਜਮਾਂ ਸਾਡਾ
ਅੱਛਾ, ਹੁਣ ਤੁਹਾਡਾ ਕੰਮ ਰੁਕਿਆ ਪਿਆ ਹੈ ਤੇ ਝੋਨਾ ਲਾ ਲਓ,
ਰੁਕਿਆ ਪਿਆ ਜੀ। ਸਾਡਾ ਪੋਸਤ ਵੀ ਨਹੀਂ ਮਿਲਦਾ ਸਾਨੂੰ, ਤਾਂ ਕੋਈ ਮੰਗਿਆ ਵੀ ਨਹੀਂ ਦਿੰਦਾ।
ਝੋਨਾ ਲਾਓ, ਕੰਮ ਕਰੋ।
ਨਹੀਂ ਕੰਮ ਨਹੀਂ ਨਾ ਹੁੰਦਾ ਜੀ ਸਾਡੇ ਤੋਂ, ਜਿਹੜਾ ਕੰਮ ਚਲਾਇਆ ਉਹੀ ਹੋਊਗਾ ਜੀ।
ਕੰਮ ਕਿਉਂ ਨਹੀਂ ਹੁੰਦਾ? ਇਹ ਤਾਂ ਕੰਮ ਤਾਂ ਕਰਨਾ ਹੀ ਪੈਣਾ, ਕੰਮ ਕਰੇ ਤੋਂ ਬਿਨਾਂ ਤਾਂ ਰੋਟੀ ਨਹੀਂ ਮਿਲਦੀ। ਦੋ ਦੋ ਢਾਈ ਕਿੱਲੇ ਜ਼ਮੀਨ ਦੇ ਆ ਤੇਰੇ ਕੋਲ, ਠੀਕ ਹੈ, ਦੋ ਤਿੰਨ ਕਿੱਲੇ ਉਹਦੇ ਕੋਲ ਹੈ, ਸਾਢੇ ਪੰਜ ਕਿੱਲੇ ਜ਼ਮੀਨ, ਛੇ ਕਿੱਲੇ ਤੁਹਾਡੀ ਬਣ ਗਈ।
ਤਾਂ ਹੀ ਤਾਂ ਤਾਂ ਹੀ ਤਾਂ ਤੁਹਾਨੂੰ ਕਹਿੰਦੇ ਜੀ।
ਤੁਸੀਂ ਪੰਜ ਚਾਰ ਕਿੱਲੇ ਹੋਰ ਜ਼ਮੀਨ ਲੈ ਕੇ ਤੁਸੀਂ ਠੇਕੇ 'ਤੇ ਵਾਹ ਕੇ ਕੁਝ ਆਮਦਨ ਕਰੋ, ਸਭ ਕੁਝ ਕਰ ਸਕਦੇ ਆ। ਤੁਸੀਂ ਕੋਈ ਚੰਗੀਆਂ ਵੀਡੀਓ ਪਾ ਲਿਆ ਕਰੋ, ਤੁਹਾਡਾ ਸਹਿਯੋਗ ਦੇਵਾਂਗੇ ਅਸੀਂ। ਚੰਗੀਆਂ ਵੀਡੀਓ ਪਾਓ, ਗੰਦ ਵਾਲੀਆਂ ਨਾ ਪਾਓ।
ਉਹਦਾ ਠੀਕ, ਸਿਕਿਉਰਿਟੀ ਦੇ ਦਿਓ ਜੀ। ਉਹ ਕੁੜੀ ਨੂੰ ਵੀ ਤਾਂ ਸਿਕਿਉਰਿਟੀ ਦੇ ਹੀ ਦਿੱਤੀ ਹੈ ਜੀ,
ਕੁੜੀ ਨੂੰ ਜਿਹਨੇ ਸਿਕਿਉਰਿਟੀ ਦਿੱਤੀ ਦੇਤੀ,
ਸਾਨੂੰ ਵੀ ਦੇ ਦਿਓ ਜੀ। ਸਾਡਾ ਤਾਂ ਆਪ ਬੁਰਾ ਹਾਲ, ਸਾਡਾ ਡਰ ਹੀ ਬਹੁਤ ਲੱਗਦਾ।
ਹੁਣ ਫਿਰ ਮੈਂ ਤਾਂ ਨਹੀਂ ਤੁਹਾਨੂੰ ਸਿਕਿਉਰਿਟੀ ਦਿੰਦਾ। ਆ ਆ ਫੜਾਈ ਇੱਕ ਮਿੰਟ।
ਨਹੀਂ ਜੀ, ਨਹੀਂ
ਸਾਲਿਓ ਤੁਸੀਂ ਗੰਦ ਪਾਇਆ ਤੁਸੀਂ ਜਿੰਨਾ। ਹੁਣ ਕਿਵੇਂ ਭੱਜਦੇ ਆ, ਹੁਣ ਕਿਵੇਂ ਭੱਜਦੇ ਆ ਤੁਸੀਂ? ਉਹ ਇੱਧਰ ਆਓ, ਉਰੇ ਆਓ ਇੱਕ ਮਿੰਟ, ਉਰੇ ਆਓ, ਇੱਧਰ ਆਓ, ਇੱਧਰ ਆਓ, ਇੱਧਰ ਆਓ, ਇੱਕ ਮਿੰਟ ਉਰੇ ਆਓ।
ਰੁਕ ਜਾ ਓਏ। ਕੀ ਆਂਦਾ? ਹਾਂਜੀ ਸਰ ਜੀ। ਹਾਂਜੀ
ਮੇਰੀ ਸੁਣ ਲਓ ਇੱਕ ਗੱਲ,
ਹਾਂਜੀ ਸਰ ਜੀ।
ਨਾ ਤਾਂ ਸਿਕਿਉਰਿਟੀ ਤੁਹਾਨੂੰ ਅੱਜ ਮਿਲੇ ਤੇ ਨਾ ਕੱਲ੍ਹ ਨੂੰ ਮਿਲੇ, ਤੁਹਾਨੂੰ ਥਾਣੇ 'ਚ ਗਏ ਨੂੰ ਡਾਂਗਾਂ ਜ਼ਰੂਰ ਮਿਲਣਗੀਆਂ। ਬੰਦੇ ਦੇ ਪੁੱਤ ਬਣ ਕੇ ਗਲਤ ਵੀਡੀਓ ਪਾਉਣੋਂ ਛੱਡ ਦਿਓ। ਇਹ ਮੇਰੀ ਤੁਹਾਡੇ ਮੂਹਰੇ ਮਾਫੀ ਵਾਲੀ ਗੱਲ ਹੈ, ਠੀਕ ਹੈ? ਮੈਂ ਤੁਹਾਥੋਂ ਮਾਫੀ ਮੰਗਦਾ ਵੀ ਤੁਸੀਂ ਗਲਤ ਵੀਡੀਓ ਪਾਉਣੀਆਂ ਛੱਡ ਦਿਓ ਮੇਰਾ ਸ਼ੇਰ, ਤੇ ਨਹੀਂ ਤੁਹਾਡਾ ਜਲੂਸ ਕੱਢ ਦੂੰਗਾ ਮੈਂ। ਤੁਹਾਡੇ ਤੁਹਾਡੇ ਤੇ ਪਰਚਾ ਦੇਊਂਗਾ, ਨਾਲੇ ਐਫ ਆਈ ਆਰ ਦਰਜ ਕਰਕੇ ਤੁਹਾਡੇ ਤੁਹਾਨੂੰ ਪਰਚਾ ਦੇ ਕੇ ਅੰਦਰ ਕਰੂੰਗਾ ਤੇ ਨਾਲੇ ਤੁਹਾਡੇ ਪਿਆ ਕਰਨਗੇ ਛਿੱਤਰ ਨਿੱਤ, ਠੀਕ ਹੈ?
ਨਹੀਂ ਮੰਗ ਨਹੀਂ ਨਹੀਂ ਕਰਦੇ,
ਤੇ ਚੁੱਪ ਕਰਕੇ ਬੰਦੇ ਬਣ ਕੇ ਬਸ ਵੀਡੀਓ ਬਣਾਉਣਾ ਛੱਡ ਦਿਓ, ਠੀਕ ਹੈ? ਅੱਜ ਤੋਂ ਬਾਅਦ ਛੱਡੋਗੇ ਤੁਸੀਂ?
ਸਿਕਿਉਰਿਟੀ
ਛੱਡ ਦਿੰਦੇ ਜੀ,
ਅੱਜ ਤੋਂ ਬਾਅਦ ਪਾਰਨ ਕਰ ਲਓ, ਸਹੁੰ ਖਾ ਲਓ ਇਹ ਗੱਲ ਦੀ।
ਨਹੀਂ ਤਾਂ ਸਕੂਟਰੀ ਤਾਂ ਦੇ
ਨਹੀਂ ਪਾਉਂਦੇ ਜੀ।
ਬਸ ਕੋਈ ਲੋੜ ਨਹੀਂ ਕੋਈ ਚੰਗੀਆਂ ਵੀਡੀਓ, ਕੋਈ ਸਮਾਜ ਨੂੰ ਸੇਧ ਦੇਣ ਵਾਲੀਆਂ ਵੀਡੀਓ ਪਾਓ ਯਾਰ। ਕਿੱਡੀ ਦੁਰਦਸ਼ਾ ਵਾਲੀ ਗੱਲ ਆ ਤੇਰੀਆਂ।
ਠੀਕ ਹੈ।
ਗੱਲ ਸੁਣ ਓਏ, ਤੇਰੇ ਹਜੇ ਜਵਾਕ ਛੋਟੇ ਆ, ਜੋ ਮਾੜੇ ਜਵਾਕ ਵੱਡੇ ਹੋ ਗਏ, ਉਹ ਕੀ ਕਹਿਣਗੇ, ਸਾਡਾ ਪਿਓ ਆਹ ਗੰਦ ਪਾਉਂਦਾ ਸੀ।
ਉਹ ਤਾਂ ਜਾਵੜੇ ਜੀ, ਉਹ ਤਾਂ ਜਾਵੜੇ।
ਤੁਸੀਂ ਸਮਾਜ ਨੂੰ ਕੀ ਸੇਧ ਦਿੰਦੇ ਤੁਸੀਂ? ਆ ਚੰਗੀਆਂ ਵੀਡੀਓ ਪਾਉਣੀਆਂ, ਠੀਕ ਹੈ?
ਹਾਂਜੀ।
ਆ ਜਾ ਖਾਦੀ ਖੁੰਡੀ ਜੇ ਭੱਜ ਇੱਥੋਂ।
ਠੀਕ ਹੈ,
ਜੇ ਮੇਰੇ ਕੋਲ ਥਾਣੇ 'ਚ ਵੀ ਐਸਾ ਲਾ ਲਓ, ਮੈਂ ਤੁਹਾਨੂੰ ਦੱਸਾਂ।
ਠੀਕ।
ਨਹੀਂ ਆਉਂਦੇ ਜੀ।
ਗੰਦ ਪਾਇਆ ਇਹਨਾਂ ਨੇ। ਚੱਲ।
ਕਿਵੇਂ ਫਿਰ ਹੁਣ ਕੀ ਹੋਊ ਆਪਣਾ?
ਹੁਣ ਤਾਂ ਕੀ ਬਣਨਾ।
ਮੈਂ ਤਾਂ ਆਖਿਆ ਸਿਕਿਉਰਿਟੀ ਮਿਲ ਜੂ, ਡੈਸ਼ ਜੀ ਬਣ ਜਾਇਆ ਕਰੂਗੀ, ਤਿੰਨ ਚਾਰ ਬੰਦੇ ਹੋਇਆ ਕਰਨਗੇ ਨਾਲ, ਕੰਮ ਤਾਂ ਵਧੀਆ ਹੋ ਜਾਣਾ ਸੀਗਾ।
ਡੈਸ਼ ਤਾਂ ਪੂਰੀ ਬਣ ਜਾਣੀ ਸੀਗੀ ਪਰ।
ਆਪਾਂ ਕੋਈ ਹੋਰ ਥਾਣੇਦਾਰ ਲੱਭ ਗਏ ਹੁਣ।